ਸੋਸ਼ਲ ਮੀਡੀਆ ਦੇ ਉੱਤੇ ਕਮਲ ਕੌਰ ਦਾ ਮੁੱਦਾ ਪੂਰੀ ਤਰ੍ਹਾਂ ਦੇ ਨਾਲ ਗਰਮਾਇਆ ਹੋਇਆ ਹੈ। ਜਿਸ ਤਰੀਕੇ ਦੇ ਨਾਲ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇਹ ਸਾਰਾ ਜਿਹੜਾ ਕੰਮ ਕੀਤਾ ਹੈ, ਕਿਉਂਕਿ ਪਹਿਲਾਂ ਸਮਝਾਇਆ ਬੁਝਾਇਆ ਗਿਆ ਸੀ, ਪਰ ਜਦੋਂ ਨਾ ਸਮਝੀ ਅੱਕ ਕੇ ਉਸਨੇ ਵੱਡਾ ਫੈਸਲਾ ਲਿਆ। ਪਰ ਸੋਸ਼ਲ ਮੀਡੀਆ ਨੂੰ ਦੋ ਭਾਗਾਂ ਦੇ ਵਿੱਚ ਲੋਕਾਂ ਦੀ ਰਾਏ ਨੂੰ ਵੰਡ ਦਿੱਤਾ। ਕਈ ਲੋਕ ਪੱਖ ਦੇ ਵਿੱਚ ਆ ਗਏ ਤੇ ਕਈ ਲੋਕ ਆ ਜਿਹੜੇ ਉਹ ਅੰਮ੍ਰਿਤਪਾਲ ਨੂੰ ਹੀ ਜਿਹੜੀ ਆਲੋਚਨਾ ਕਰ ਰਹੇ ਆ। ਪਰ ਤੁਹਾਨੂੰ ਦੱਸ ਦਿੰਦੇ ਆ, ਜਿਸ ਤਰੀਕੇ ਦੇ ਨਾਲ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਪੋਸਟ ਪਾਈ ਗਈ ਸੀ ਕਿ 24 ਘੰਟਿਆਂ ਦੇ ਲਈ ਹਾਲੇ ਉਹ ਬਾਗੀ ਆ, ਉਸਨੇ ਗ੍ਰਿਫਤਾਰੀ ਨਹੀਂ ਦਿੱਤੀ। ਤੁਹਾਨੂੰ ਇਹ ਵੀ ਪਤਾ ਹੀ ਹੋਵੇਗਾ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਜਿਹੜੇ ਸਾਥੀ ਸੀ ਉਹ ਭਾਵੇਂ ਗ੍ਰਿਫਤਾਰ ਹੋ ਚੁੱਕੇ ਆ, ਪਰ ਜਿਹੜੇ ਉਹ ਅੰਮ੍ਰਿਤਪਾਲ ਸਿੰਘ ਮਹਿਰੋਂ ਖੁਦ ਆ ਉਹ ਹਾਲੇ ਤੱਕ ਗ੍ਰਿਫਤਾਰ ਨਹੀਂ ਹੋਏ। ਤੇ ਉਹਨਾਂ ਨੇ ਖਾਸ ਕਰਕੇ ਇੰਸਟਾਗ੍ਰਾਮ ਤੇ ਆ ਕੇ ਕਈ ਬੰਦਿਆਂ ਦੇ ਨਾਮ ਲਏ ਸੀ। ਉਹਨਾਂ ਨੇ ਆਖਿਆ ਸੀ ਕਿ ਇਹ ਉਹ ਬੰਦੇ ਆ, ਜੇਕਰ ਇਹ ਮਾਫੀ ਨਹੀਂ ਮੰਗਦੇ ਤੇ ਫੇਰ ਇਹਨਾਂ ਦੇ ਉੱਤੇ ਵੀ ਜਿਹੜੀ ਕਾਰਵਾਈ ਕੀਤੀ ਜਾਵੇਗੀ। ਤੇ ਅੱਜ ਸਵੇਰ ਬਠਿੰਡੇ ਦੇ ਵਿੱਚ ਇੱਕ ਹੋਰ ਕਾਰਵਾਈ ਹੋਈ ਆ। ਤੁਹਾਨੂੰ ਦੱਸ ਦਿੰਨੇ ਆ, ਬਠਿੰਡੇ ਦੇ ਵਿੱਚ ਇੱਕ ਹੋਰ ਜਿਹੜਾ ਮ੍ਰਿਤਕ ਸਰੀਰ ਮਿਲਿਆ ਇੱਕ ਕੁੜੀ ਦਾ, ਉਹ ਵੀ ਆਖਦੇ ਆ ਕਿ ਇੰਸਟਾਗ੍ਰਾਮ ਦੀ ਇਨਫਲੂਐਂਸਰ ਸੀ। ਤੁਹਾਨੂੰ ਦੱਸ ਦਿੰਨੇ ਆ, ਇਹ ਸਭ ਕੁਝ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਛੋਟੇ ਬੱਚਿਆਂ ਦੇ ਹੱਥਾਂ ਦੇ ਵਿੱਚ ਮੋਬਾਈਲ ਆ, ਉਹਨਾਂ ਨੂੰ ਜਿਸ ਤਰੀਕੇ ਦੇ ਨਾਲ ਖੁੱਲ੍ਹ ਮਿਲ ਗਈ ਸੀ ਕਈ ਇਨਫਲੂਐਂਸਰਾਂ ਨੂੰ, ਉਹ ਗੰਦ ਪਰੋਸ ਰਹੇ ਸੀ। ਕੋਈ ਉਹਨਾਂ ਦੇ ਲਈ ਜਿਸ ਤਰੀਕੇ ਦੇ ਨਾਲ ਫਿਲਮਾਂ ਆਉਂਦੀਆਂ, ਉਹਨਾਂ ਦੇ ਉੱਤੇ ਵੀ ਜਿਹੜਾ ਕਈ ਤਰੀਕੇ ਦੇ ਨਾਲ ਉਹਨਾਂ ਨੂੰ ਚੈੱਕ ਕੀਤਾ ਜਾਂਦਾ, ਸੈਂਸਰ ਬੋਰਡ ਹੁੰਦਾ, ਪਰ ਸੋਸ਼ਲ ਮੀਡੀਆ ਦਾ ਕੋਈ ਸੈਂਸਰ ਬੋਰਡ ਨਹੀਂ। ਕੋਈ ਕੁਝ ਪਾਈ ਜਾਵੇ, ਕੋਈ ਕੁਝ ਬੋਲੀ ਜਾਵੇ, ਕੋਈ ਰੋਕ ਟੋਕ ਨਹੀਂ ਸੀ। ਪਰ ਜਿਸ ਤਰੀਕੇ ਦੇ ਨਾਲ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਆਪਣਾ ਸੈਂਸਰ ਬੋਰਡ ਖੜਾ ਕੀਤਾ, ਰਾਤੇ ਰਾਤ ਜਿਹੜੇ ਇਸ ਤਰੀਕੇ ਦਾ ਕੰਟੈਂਟ ਕ੍ਰੀਏਟ ਕਰਨ ਵਾਲੇ ਸੀ ਉਹਨਾਂ ਨੂੰ ਭਾਜੜਾਂ ਪੈ ਗਈਆਂ। ਉਸ ਤੋਂ ਬਾਅਦ ਕਈਆਂ ਨੇ ਮਾਫੀਆਂ ਮੰਗੀਆਂ, ਕਈ ਸਿਕਿਉਰਿਟੀ ਮੰਗ ਰਹੇ ਸੀ, ਪਰ ਇਹ ਵੱਡੀ ਕਾਰਵਾਈ ਹੋਣੀ ਕਈ ਲੋਕ ਮੰਨਦੇ ਆ ਵੀ ਜਾਇਜ਼ ਵੀ ਆ, ਕਿਉਂਕਿ ਹੁਣ ਕੰਮ ਹੱਦੋਂ ਵੱਧ ਗਿਆ ਸੀ, ਹੱਦਾਂ ਪਾਰ ਕਰ ਚੁੱਕਿਆ ਸੀ ਕੰਮ। ਤੇ ਜਿਸ ਤਰੀਕੇ ਦੇ ਨਾਲ ਇਹ ਹੁਣ ਅੱਗੇ ਕਾਰਵਾਈ ਹੁੰਦੀ ਆ, ਹੁਣ ਵੇਖਣਾ ਹੋਵੇਗਾ ਕਿ ਹਾਲੇ ਤੱਕ ਜਿਹੜੀ ਇਹ ਬਠਿੰਡੇ ਤੋਂ ਇੱਕ ਮ੍ਰਿਤਕ ਸਰੀਰ ਮਿਲਿਆ, ਇਸ ਦੀ ਪੁਸ਼ਟੀ ਹਜੇ ਪੁਲਿਸ ਨੇ ਨਹੀਂ ਕੀਤੀ ਕਿ ਆਖਰ ਇਹ ਹੋਇਆ ਕੀ ਆ, ਪਰ ਨਹਿਰ ਦੇ ਕਿਨਾਰੇ ਤੋਂ ਜਿਹੜੀ ਇਹ ਇੱਕ ਮ੍ਰਿਤਕ ਸਰੀਰ ਜ਼ਰੂਰ।